ਕਲਗੀ ਨੂਰਾਨੀ ਉਹਦੇ ਹੱਥ ਉੱਤੇ ਬਾਸ ਹੋਏ।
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 ਖੱਤ ਰੇਤ ਤੇਗ ਮੋਢ ਤੀਰ ਤੇ ਕਮਾਨ ਹੈ, ਜੱਗ ਤੋਂ ਨਿਰਾਲੀ ਦਸ਼ਮੇਸ਼ ਜੀ ਦੀ ਸ਼ਾਨ ਹੈ। ਜੱਗ ਤੋਂ ਨਿਰਾਲੀ ਦਸ਼ਮੇਸ਼ ਜੀ ਦੀ ਸ਼ਾਨ ਹੈ। ਚਿਹਰੇ ਦਾ ਜਲਾਲ ਤੱਕ ਹੋਵਦਾ ਹੈਰਾਨ ਪਾਣ, ਜੱਗ ਤੋਂ ਨਿਰਾਲੀ ਦਸ਼ਮੇਸ਼ ਜੀ ਦੀ ਸ਼ਾਨ ਹੈ।
ਚਿਹਰੇ ਦਾ ਜਲਾਲ ਤੱਕ ਹੋਵਦਾ ਹੈਰਾਨ ਭਾਨ, ਜੱਗ ਤੋਂ ਨਿਰਾਲੀ ਦਸ਼ਮੇਸ਼ ਜੀ ਦੀ ਸ਼ਾਨ ਹੈ।
ਗੱਤ ਰੇਜ ਤੇਗ ਮੋਢੇ ਤੀਰ ਤੇ ਕਮਾਨ ਹੈ, ਜੱਗ ਤੋਂ ਨਿਰਾਲੀ ਦਸ਼ਮੇਸ਼ ਜੀ ਦੀ ਸ਼ਾਨ ਹੈ। ਜੱਗ ਤੋਂ ਨਿਰਾਲੀ ਦਸ਼ਮੇਸ਼ ਜੀ ਦੀ ਸ਼ਾਨ ਹੈ।